ਲੁਧਿਆਣਾ ਦੀ ਨਿਊ ਕਚਹਿਰੀ ਦੇ ਬਾਹਰ ਪਿਛਲੇ 4 ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ 84 ਦੰਗਿਆਂ ਦੇ ਪੀੜਤ ਪਰਿਵਾਰਾਂ ਚੋਂ 5 ਔਰਤਾਂ ਮਰਨ ਵਰਤ ਉੱਤੇ ਬਹਿ ਗਈਆਂ ਨੇ। ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਮਰਨ ਵਰਤ ਤੇ ਬੈਠੀਆਂ ਇਹਨਾਂ ਔਰਤਾਂ ਵਿੱਚ ਦੰਗਾ ਪੀੜਤ ਵੈਲਫੇਅਰ ਐਸੋਸੀਏਸ਼ਨ ਮਹਿਲਾ ਵਿੰਗ ਦੀ ਪ੍ਰਧਾਨ ਗੁਰਦੀਪ ਕੌਰ ਸਮੇਤ ਗੁਰਮੇਲ ਕੌਰ, ਭੁਪਿੰਦਰ ਕੌਰ, ਸੁਰਜੀਤ ਕੌਰ ਤੇ ਗੁਰਦੇਵ ਕੌਰ ਸ਼ਾਮਲ ਨੇ। ਇਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਹ ਪੰਜੇ ਔਰਤਾਂ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੇ ਨਿਵਾਸ ਦੇ ਬਾਹਰ ਖੁਦਕੁਸ਼ੀ ਕਰਨਗੀਆਂ। ਐਨਾ ਹੀ ਨਹੀਂ, ਰਾਹ ਦੇ ਵਿੱਚ ਰੋਕੇ ਜਾਣ ਤੇ ਵੀ ਉਹਨਾਂ ਖੁਦਕੁਸ਼ੀ ਕਰਨ ਦੀ ਧਮਕੀ ਦਿੱਤੀ।
ਕੱਲ ਇਹਨਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਜਿਹਦੇ ਨਾਲ ਸਾਡੇ ਜਜ਼ਬਾਤ ਜਿਹੜੇ ਹੈਗੇ ਆ ਉਹ ਭੜਕੇ, ਸਾਡੇ ਜ਼ਖਮ ਅੱਲੇ ਹੋਏ, ਸਾਡੇ ਜ਼ਖਮਾਂ ਤੇ ਇਹਨਾਂ ਨੇ ਕੱਲ ਨਮਕ ਛਿੜਕਿਆ। ਸੋ ਇਸ ਕਰਕੇ ਅਸੀਂ ਪੰਜੋ ਬੀਬੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਆਪਣੇ ਆਪਣੇ ਕਫਨ ਨਾਲ ਲੈ ਕੇ, ਤੇਲ ਦੀਆਂ ਕੇਨੀਆਂ ਨਾਲ ਲੈ ਕੇ ਸ਼ਨੀਵਾਰ ਨੂੰ ਬਾਦਲ ਦੀ ਕੋਠੀ ਜਾ ਕੇ ਚੰਡੀਗੜ੍ਹ ਆਤਮਦਾਹ ਕਰਾਂਗੀਆਂ। ਅਗਰ ਰਸਤੇ ਵਿੱਚ ਸਾਨੂੰ ਬਾਦਲ ਸਰਕਾਰ ਦੀ ਪੁਲਿਸ ਰੋਕਣ ਦੀ ਕੋਸ਼ਿਸ਼ ਕਰੇਗੀ, ਅਸੀਂ ਉੱਥੇ ਹੀ, ਜਿੱਥੇ ਰੋਕਣਗੇ ਅਸੀਂ ਉੱਥੇ ਹੀ ਆਤਮਦਾਹ ਕਰ ਲਾਂਗੇ, ਪਰ ਅਸੀਂ ਜਿੰਦੇ ਜੀ ਘਰ ਵਾਪਸ ਨਹੀਂ ਆਣਾ, ਕਿਉਂ ਬਾਦਲ ਨੇ ਸਾਡੇ ਜਜ਼ਬਾਤਾਂ ਨਾਲ ਖੇਲਿਆ।
ਪੀੜਤ ਪਰਿਵਾਰਾਂ ਦਾ ਇਲਜ਼ਾਮ ਹੈ ਕਿ ਸਰਕਾਰ ਇਹਨਾਂ ਦੇ ਨਾਲ ਘਰ ਅਤੇ ਰੁਜ਼ਗਾਰ ਦੇਣ ਦੇ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ, ਜਿਸ ਨੂੰ ਲੈ ਕੇ ਇਹ ਭੁੱਖ ਹੜਤਾਲ ਤੇ ਬੈਠੇ ਨੇ।
ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਕੀਤਾ ਹੈ ਇੱਕ 2012 ਵਿੱਚ ਕਿ ਜਿੰਨੇ ਵੀ ਦੰਗਾ ਪੀੜਤ ਪਰਿਵਾਰ ਹੈ, ਸਭ ਨੂੰ ਮਕਾਨ ਦਿਓ। ਪੰਜਾਬ ਸਰਕਾਰ ਇੱਕ ਸਾਲ ਦੇ ਮਕਾਨ ਦੇਵੇ, ਲੇਕਿਨ ਸਾਨੂੰ ਮਕਾਨ ਨਹੀਂ ਦਿੱਤੇ। ਸਾਡੀ 10,000 ਐਪਲੀਕੇਸ਼ਨ ਪੈਂਡਿੰਗ ਪਈ ਹੋਈ, ਜਿਹਨਾਂ ਨਵੇਂ ਰੈੱਡ ਕਾਰਡ ਬਣਨੇ ਨੇ। ਭਾਰਤ ਸਰਕਾਰ ਨੇ ਕਿਹਾ ਸਾਨੂੰ 2-2 ਲੱਖ ਦੀ ਗ੍ਰਾਂਟ ਦਿਓ ਲਾਲ ਕਾਰਡ ਬਣਾ ਕੇ, ਉਹ ਸਾਡੇ ਲਾਲ ਕਾਰਡ ਨਹੀਂ ਬਣਾਏ ਜਾ ਰਹੇ। 135 ਲਾਲ ਕਾਰਡ ਨੇ ਰੱਦ ਕੀਤੇ ਨੇ, ਉਹ ਦੁਬਾਰਾ ਬਹਾਲ ਕਰਦੇ ਨੇ। ਹਾਈ ਕੋਰਟ ਨੇ ਕਿਹਾ ਉਹ ਵੀ ਨਹੀਂ ਕਰਦੇ ਪਏ। ਸਾਡੇ ਬੱਚੇ ਜਿਹੜੇ ਬੇਰੋਜ਼ਗਾਰ ਨੇ, ਪੰਜਾਬ ਵਿੱਚ ਤਕਰੀਬਨ 3 ਲੱਖ ਨੌਕਰੀਆਂ ਦਿੱਤੀਆਂ ਨੇ ਪੰਜਾਬ ਸਰਕਾਰਾਂ ਲੋਕਾਂ ਨੂੰ, ਸਾਡੇ ਕਿਸੇ ਵੀ ਦੰਗਾ ਪੀੜਤ ਪਰਿਵਾਰ ਨੂੰ ਕੋਈ ਨੌਕਰੀ ਨਹੀਂ ਦਿੱਤੀ।
ਆਪਣੀਆਂ ਮੰਗਾਂ ਨੂੰ ਲੈ ਕੇ ਬੁੱਧਵਾਰ ਨੂੰ ਇਹਨਾਂ ਪੀੜਤਾਂ ਨੇ ਕਚਹਿਰੀ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਵੀ ਕੀਤੀ, ਜਿਸ ਕਾਰਨ ਇਹਨਾਂ ਤੇ ਪੁਲਿਸ ਨੇ ਆਪਣਾ ਜ਼ੋਰ ਵੀ ਵਿਖਾਇਆ। ਪੁਲਿਸ ਨਾਲ ਤਲਖੀ ਦੇ ਚੱਲਦੇ ਇਹਨਾਂ ਦੇ ਵਿੱਚ ਰੋਸ ਹੈ, ਜਿਸ ਉਪਰੰਤ ਇਹਨਾਂ ਨੇ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਸੀ।